ਵਾਲਮੀਕ ਸ਼ਕਤੀ
ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਰਹੇ। ਅਮਰ ਰਹੇ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਜੀ। ਜੈ ਭੀਮ, ਜੈ ਭਾਰਤ ਆਖਦੀ ਹਾਂ ਮੈਂ।
ਠੀਕ ਹੈ ਜੀ। ਭੈਣ ਜੀ, ਅੱਜ ਬਾਬਾ ਸਾਹਿਬ ਦਾ ਜਨਮ ਦਿਹਾੜਾ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਜੀ, ਅਸੀਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ ਸਾਰੀ ਦੁਨੀਆ ਨੂੰ, ਆਲ ਵਰਲਡ ਨੂੰ ਲੱਖ ਲੱਖ ਵਧਾਈਆਂ ਤੇ ਦੂਸਰਾ ਅਸੀਂ ਕੇਕ ਕੱਟ ਕੇ ਉਹਨਾਂ ਦਾ ਜਨਮ ਦਿਨ ਵਧੀਆ ਤਰੀਕੇ ਨਾਲ ਮਨਾਇਆ ਜੀ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ ਜੀ।
ਧਾਰੀਵਾਲ ਸਾਹਿਬ, ਬਾਬਾ ਸਾਹਿਬ ਦਾ, ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਵਾ, ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਸਰ, ਸਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਤਾਂ ਅੱਜ ਅਸੀਂ ਪਾਰਟੀ ਦਫ਼ਤਰ ਆਪਣੇ ਬਾਬਾ ਸਾਹਿਬ ਦੇ ਨਾਂ ਤੇ ਕੇਕ ਕੱਟ ਰਹੇ ਹਾਂ, ਜੋ ਕਿ ਆਉਣ ਵਾਲੇ ਸਮੇਂ 'ਚ ਬਹੁਤ ਹੀ ਇਹ ਬਾਬਾ ਸਾਹਿਬ ਦੇ ਨਾਮ ਪ੍ਰਸਿੱਧ ਹੋ ਰਹੇ ਆ। ਔਰ ਇਸੇ ਲਈ ਜਿਹੜੇ ਪੰਨੂ ਵਰਗੇ ਆ, ਜਿਹੜੇ ਬਿਆਨ ਦੇ ਰਹੇ ਆ ਨਾ, ਉਹਨਾਂ ਨੂੰ ਆਪਣਾ ਡਰ ਪਿਆ ਹੋਇਆ ਆ ਕਿ ਬਾਬਾ ਸਾਹਿਬ ਦਾ ਨਾਮ ਜਿਹੜਾ ਹੈ ਪੂਰੀ ਆਲ ਵਰਲਡ ਦੁਨੀਆ ਜਪ ਰਹੀ ਹੈ ਇਸ ਟਾਈਮ। ਅਸੀਂ ਇਹੀ ਕਹਿਣਾ ਚਾਹੁੰਦਾ ਹਾਂ, ਖਾਲਿਸਤਾਨ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ, ਨਾ ਅਸੀਂ ਕਹਿੰਦੇ ਬਣੇ ਤੇ ਨਾ ਅਸੀਂ ਕਹਿੰਦੇ ਨਾ ਬਣੇ, ਪਰ ਜੋ ਬਾਬਾ ਸਾਹਿਬ ਦੇ ਮਾੜੇ ਕਦੇ ਨਾ ਮਾੜਾ ਬੋਲਣ, ਅਸੀਂ ਇਹੀ ਕਹਿਣਾ ਚਾਹਾਂਗੇ ਜੀ।
ਜੈ ਭੀਮ,
ਜੈ ਭਾਰਤ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਸਾਡਾ ਨਾਮ ਸੰਤ ਮਹਾਨਾਥ ਜੀ।
ਬਾਬਾ ਜੀ, ਅੱਜ ਕੀ ਉਪਰਾਲਾ ਕਰ ਰਹੇ ਹੋ ਤੁਸੀਂ?
ਅੱਜ ਜੀ ਡਾਕਟਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਨ, ਸਾਡੇ ਪ੍ਰਧਾਨ ਜੀ ਸਤੀਸ਼ ਕੁਮਾਰ ਨਾਹਰ ਜੀ, ਉਹਨਾਂ ਨੇ ਇਹ ਉਪਰਾਲਾ ਕੀਤਾ। ਦਾਸ ਵੀ ਆਏ ਆ, ਹੋਰ ਵੀ ਗੁਰਮੁਖ ਪਿਆਰੇ ਆਏ ਆ, ਸਾਰੇ ਉਹਨਾਂ ਦੇ ਸਾਥੀ। ਅੱਜ ਉਹਨਾਂ ਦਾ ਜੋ ਜਨਮ ਦਿਨ ਆ, ਉਹਦੇ ਸੰਬੰਧ ਦੇ ਵਿੱਚ ਕੇਕ ਕੱਟਿਆ ਗਿਆ ਜੀ।
ਬਾਬਾ ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਬਾ ਜੀ ਜਨਮ ਦਿਨ ਤੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿਸ ਤਰ੍ਹਾਂ ਉਹਨਾਂ ਨੇ ਬਹੁਤ ਜ਼ਿਆਦਾ ਵਿੱਦਿਆ ਹਾਸਲ ਕਰਕੇ ਇੱਕ ਸੰਵਿਧਾਨ ਦੀ ਰਚਨਾ ਕਰ ਦਿੱਤੀ, ਸਾਰੇ ਦੇਸ਼ ਵਾਸੀਆਂ ਨੂੰ, ਬੱਚਿਆਂ ਨੂੰ, ਜਿੰਨੇ ਵੀ ਬੱਚੇ ਆ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਪੜ੍ਹਾਈ ਕਰਨ। ਪੜ੍ਹਾਈ ਦੇ ਨਾਲ ਹੀ ਅਸੀਂ ਅੱਗੇ ਜਾ ਸਕਦੇ ਹਾਂ, ਤਾਂ ਅਸੀਂ ਤਾਂ ਹੀ ਕਾਮਯਾਬ ਹੋ ਸਕਦੇ ਹਾਂ।
ਬਾਬਾ ਜੀ, ਇੱਕ ਗੁਰਪੰਨੂ ਗੁਰਵੰਤ ਸਿੰਘ ਪੰਨੂ ਆ ਜੋ ਅਮਰੀਕਾ ਤੋਂ ਬੈਠਾ ਕਾਫੀ ਲੱਚਰ ਭਾਸ਼ਾ ਬੋਲਦਾ ਬਾਬਾ ਜੀ ਬਾਰੇ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਦੇਖੋ ਜੀ, ਜਿਹਨੇ ਇਹ ਕੰਮ ਕਰਨਾ ਉਹਨੇ ਕਰੀ ਜਾਣਾ। ਉਹਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਪੈਰੋਕਾਰ ਪਿੱਛੇ ਬਹੁਤ ਜ਼ਿਆਦਾ ਬੈਠੇ ਹੋਏ ਆ। ਇਦਾਂ ਜਿਹਨੇ ਕਹਿਣਾ ਉਹ ਕਹੀ ਜਾਵੇ, ਇਹਦੇ ਨਾਲ ਕੁਝ ਨਹੀਂ ਹੋਣਾ, ਕਿਉਂਕਿ ਸਮਾਜ ਜਿਹੜਾ ਜਾਗਿਆ ਹੋਇਆ, ਜਦੋਂ ਇੱਥੇ ਆਊਗਾ, ਕੁਝ ਕਰੂਗਾ, ਫਿਰ ਉਹਨੂੰ ਪਤਾ ਲੱਗੂਗਾ ਕਿ ਕਿਸ ਤਰ੍ਹਾਂ ਕੋਈ ਕੰਮ ਕਰੀਦਾ, ਕਿਸ ਤਰ੍ਹਾਂ ਬੁੱਤ ਤੋੜੀਦੇ ਆ, ਕਿੱਦਾਂ ਕਰੀਦਾ। ਉਹਨਾਂ ਦੇ ਪੈਰੋਕਾਰ ਬਹੁਤ ਜ਼ਿਆਦਾ ਬੈਠੇ ਆ ਬਾਬਾ ਸਾਹਿਬ ਦੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਲਾਲ ਸਾਹਿਬ, ਅੱਜ ਤੁਹਾਡੇ ਦਫ਼ਤਰ ਵਿੱਚ ਕੀ ਉਪਰਾਲਾ ਹੋ ਰਿਹਾ ਵਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਆਲ ਸੰਸਾਰ, ਪੂਰੇ ਸੰਸਾਰ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਔਰ ਮੈਂ ਹਰ ਬੰਦੇ ਨੂੰ ਦੱਸਣਾ ਚਾਹੁੰਦਾ ਕਿ ਪਿੱਛੇ ਨਾ ਇੱਕ ਵੀਡੀਓ ਬੜੀ ਵਾਇਰਲ ਹੋਈ, ਇੱਕ ਨਾ ਅਮਰੀਕਾ 'ਚ ਬੈਠਾ ਕੁੱਤਾ, ਜਿਹਨੂੰ ਅਸੀਂ ਕੁੱਤਾ ਕਹਿੰਦੇ ਆ, ਐਂ ਭੌਂਕਿਆ ਜੀ ਚੌਦਾਂ ਦਿਨ ਬਾਬਾ ਸਾਹਿਬ ਮੇਰੇ ਬੁੱਤ ਤੋੜ ਦੋ। ਉਹਨੂੰ ਇਹ ਨਹੀਂ ਪਤਾ ਜਿਹੜੀ ਬਾਬਾ ਸਾਹਿਬ ਅੰਬੇਦਕਰ ਸ਼ੇਰ ਆ ਨਾ, ਉਹ ਡਰਦੇ ਨਹੀਂ ਆ। ਜੇ ਜੁਰਤਾ ਸਾਹਮਣੇ ਗੱਲ ਕਰ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਅੰਬੇਦਕਰ ਉਹ ਸ਼ਕਤੀ ਆ ਜਿਹਨੇ ਦਲਿਤਾਂ ਨੂੰ, ਛੋਟੇ ਛੋਟੇ ਲੋਕਾਂ ਨੂੰ, ਛੋਟੇ ਦੂਜਿਆਂ ਨੂੰ ਔਰ ਨਾਰੀ ਜਾਤੀ ਨੂੰ ਪੂਰਾ ਸਨਮਾਨ ਦਿੱਤਾ। ਠੀਕ ਹੈ ਕਿ ਨਹੀਂ? ਮੈਂ ਹਰ ਅੱਜ ਅੱਜ ਦੇ ਦਿਨ 'ਚ ਹਰ ਘਰ ਦੇ ਦੀਪਮਾਲਾ ਹੋਣੀ ਚਾਹੀਦੀ ਆ। ਜਿਹੜੀ ਸਾਡੀ ਦੀਵਾਲੀ ਤੇ ਦੁਸਹਿਰਾ ਜਿਹੜਾ ਸਹੀ ਹੈ ਨਾ, ਸਾਡਾ ਅੱਜ ਦੇ ਦਿਨ ਆ ਬਾਬਾ ਸਾਹਿਬ ਅੰਬੇਦਕਰ ਜਨਮ ਦਿਨ ਦਾ, ਕਿਉਂਕਿ ਦੀਵਾਲੀ ਦੁਸਹਿਰਾ ਸਾਡਾ ਨਹੀਂ ਹੈ, ਸਾਡਾ ਦੀਵਾਲੀ ਦੁਸਹਿਰਾ ਤਾਂ ਅੱਜ ਬਾਬਾ ਸਾਹਿਬ ਅੰਬੇਦਕਰ ਜਨਮ ਦਿਨ ਆ। ਜਿਸ ਬੰਦੇ ਨੇ ਸਾਨੂੰ ਬੰਦੇ ਜੂਨੇ ਪਾਇਆ ਵਾ, ਸਾਨੂੰ ਦੁ- ਦੁਨੀਆ 'ਚ ਰਹਿਣਾ ਸਿਖਾਇਆ ਵਾ, ਬਹਿਣਾ ਸਿਖਾਇਆ, ਪੜ੍ਹਨਾ ਸਿਖਾਇਆ ਵਾ।
ਅੱਜ ਤੁਹਾਡੀ ਪਾਰਟੀ ਦਫ਼ਤਰ ਵਿਖੇ ਕੀ ਉਪਰਾਲਾ ਕੀਤਾ ਗਿਆ, ਕੀ ਪ੍ਰੋਗਰਾਮ ਸੀਗਾ?
ਅਸੀਂ ਬਾਬਾ ਸਾਹਿਬ ਮੇਰਾ ਕੇਕ ਕੱਟ ਕੇ ਵਧੀਆ ਤਰੀਕੇ ਨਾਲ ਮਨਾਇਆ ਵਾ। ਸਾਡੇ ਬਾਬਾ ਮਹਾਨਾਥ ਜੀ ਆਏ ਆ, ਮੁੱਖ ਮਹਿਮਾਨ ਆ, ਔਰ ਉਹਨਾਂ ਨੇ ਇਹ ਜਿਹੜਾ ਕੇਕ ਕੱਟ ਕੇ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਮਨਾਇਆ ਵਾ ਔਰ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਤੇ ਅੱਜ ਸ਼ਾਮ ਨੂੰ ਹਰ ਘਰ 'ਚ ਜਿਹੜਾ ਬਾਬਾ ਸਾਹਿਬ ਅੰਬੇਦਕਰ ਸੋਚਣਾ ਚੱਲਦਾ ਵਾ ਤੇ ਆਪਣੇ ਘਰੋਂ ਦੀਪਮਾਲਾ ਕਰਨਾ ਅਤੇ ਉਹਨਾਂ ਨੂੰ ਯਾਦ ਕਰਕੇ, ਕਿਉਂਕਿ ਜਿਸ ਬੰਦੇ ਨੇ ਸਾਨੂੰ ਸਮਾਨਤਾ ਦਿੱਤੀ ਆ, ਅਧਿਕਾਰ ਦਿੱਤੇ ਆ, ਸੰਵਿਧਾਨ ਦਿੱਤਾ ਵਾ, ਅਸੀਂ ਉਹਨਾਂ ਦੇ ਲੱਖ ਲੱਖ ਵਧਾਈ ਦਿੰਦੇ ਆ। ਇੰਨੇ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।